ਕੈਮਰਾ ਤੋੜ ਕੇ ਲਮਕਾ ਕੇ ਇੱਧਰ ਐਂਟਰੀ।
ਇਹ ਸ਼ੀਸ਼ਾ ਤੋੜਿਆ?
ਹਾਂਜੀ, ਇਹ ਤੋੜ ਕੇ ਐਂਟਰ ਹੋ ਕੇ ਤੇ ਨਾਲ ਲੋਕ ਖੋਲ੍ਹਿਆ ਪਿੱਛੋਂ। ਇਹ ਲੋਕ ਹੀ ਦਰਵਾਜ਼ਾ।
ਬੁਟੀਕ 'ਚੋਂ ਕੁਝ ਨਹੀਂ ਖੜਿਆ?
ਹਾਂਜੀ, ਬੁਟੀਕ ਤੋਂ ਕੁਛ ਨਹੀਂ ਖੜਿਆ, ਬੁਟੀਕ ਠੀਕ ਸੀ, ਕੱਪੜਾ ਕੁਪੜਾ ਸਭ ਠੀਕ ਸੀ।
ਸਮਾਨ ਕੋਈ ਨਹੀਂ ਖੜਿਆ?
ਹਾਂ, ਸਮਾਨ ਕੋਈ।
ਇਹ ਤੋੜ ਕੇ ਅੰਦਰ ਵੜੇ?
ਹਾਂਜੀ।
ਇਹ ਕਮਰੇ 'ਚ ਅਲਮਾਰੀ ਹੈ? ਵੀਡੀਓ ਹੈਗੀ ਉਹਦੀ?
ਨਹੀਂ, ਵੀਡੀਓ ਨਹੀਂ, ਉਹਨਾਂ ਖੁਦ ਬਣਾਈ ਪੁਲਿਸ ਨੇ ਮੌਕੇ ਤੇ, ਲੇਕਿਨ ਉਹਨਾਂ ਨੇ ਮੌਕੇ ਤੇ ਕਾਰਵਾਈ ਕੀਤੀ, ਕੋਈ ਫੋਟੋ ਖਿੱਚ ਕੇ ਲੈ ਗਏ ਸੀ। ਅਲਮਾਰੀ ਤੋੜਤੀ ਉਹਨਾਂ ਨੇ, ਅਲਮਾਰੀ ਤੋੜ ਕੇ ਤੇ ਜੋ
ਇਹ ਕਿੱਦਾਂ ਤੋੜੀ ਹੋਏਗੀ?
ਇਹ ਜ਼ੋਰ ਨਾਲ ਟੁੱਟੀ ਹੈ, ਦੇਖੋ ਇਸ ਤਰ੍ਹਾਂ ਕਰਕੇ ਐਸਾ ਖਿੱਚਿਆ ਹਾਂਜੀ, ਟੇਢੀ ਹੈ, ਦੇਖੋ ਲੋਕ ਲੱਗਾ ਸੀ।
ਟੇਢੀ ਹੋਈ ਦੀ ਹੈ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਗਰ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ।
ਦੁਕਾਨਾਂ ਕਿਹੜੀਆਂ ਤੋੜੀਆਂ ਉੱਪਰ?
ਆਪਣੀ ਬੁਟੀਕ ਸੀ ਆਪਣੀ ਉੱਪਰ, ਉੱਧਰੋਂ ਐਂਟਰ ਕੀਤਾ ਉਹਨਾਂ ਨੇ। ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ। ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੌਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੌਕ ਤੋੜਿਆ ਗਿਆ?
ਹਾਂ, ਲੋਕ ਸਟੋਰ ਦਾ ਤੋੜਿਆ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ?
ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਕੈਸ਼?
ਕੋਈ 45,000 ਰੁਪਇਆ ਕੈਸ਼ ਸੀ ਤੇ ਗਹਿਣੇ ਸੀ 2-2.5 ਤੋਲੇ ਤੇ ਗਹਿਣੇ ਸੀ। ਹਾਂਜੀ। ਹਾਂਜੀ, ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ, ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮਤਲਬ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਝ ਪਤਾ ਚੱਲਿਆ ਅਜੇ ਤੱਕ।
ਦੇਖਿਆ ਕੈਮਰੇ ਵੀ ਲੱਗੇ ਆ ਤੇ?
ਹਾਂਜੀ, ਤੇ ਤੇ ਕਿਆ ਰਿਕਾਰਡਿੰਗ, ਉਹ ਡੀਵੀਆਰ ਲੈ ਕੇ ਕੱਢ ਕੇ, ਕੈਮਰੇ ਤੋੜ ਗਏ, ਉਹ ਡੀਵੀਆਰ ਕੱਢ ਕੇ ਲੈ ਗਏ ਜੀ।
ਰਿਕਾਰਡਿੰਗ ਨਹੀਂ ਹੋਈ ਕੋਈ? ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾਰਦਾਤ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਏ।
ਦੀਵਾਰ ਟੱਪ?
ਹਾਂਜੀ, ਆਏ ਪਿੱਛੋਂ ਦੀ ਹੈ ਜੀ।
ਪਿੱਛੇ ਕੀ ਕੀ ਪੈਂਦਾ, ਘਰ ਪੈਂਦੇ ਆ?
ਪਿੱਛੇ, ਹਾਂ, ਪਿੱਛੇ ਮਹੱਲਾ ਪੈਂਦਾ ਹੈ ਆਪਣਾ, ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ, ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦਾ ਜੀ।
ਕੰਪਲੇਂਟ ਕੀਤੀ ਹੈ ਪੁਲਿਸ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ ਵੀ।